ਮੈਟਰ ਆ ਸਾਰਾ ਹੀ ਪੈਕ ਕਰਦੇ, ਉਹ ਨਹੀਂ ਪੁੱਛਦੇ ਸੀ ਵੀ ਇਹਦੇ ਵਿੱਚ ਕੀ ਆ, ਵੀ ਪਾ ਦੇ ਦੋ ਸੌ ਦੀਆਂ ਪਾ ਦੇ, ਡੇਢ ਸੌ ਦੀਆਂ ਪਾ ਦੇ। ਚਮਕੀਲੇ ਦਾ ਗੀਤਾਂ ਗੀਤ ਤਾਂ ਇੱਦਾਂ ਬਾਈ ਸੁਣੇ ਨੇ ਲੋਕਾਂ ਨੇ ਬਈ ਜਿਵੇਂ ਆਪਾਂ ਢਾਬੇ ਦੀ ਇੱਕ ਦੀ ਰੋਟੀ ਮਸ਼ਹੂਰ ਹੋ ਜਾਂਦੀ ਆ, ਲੱਸੀ ਵਾਲੇ ਢਾਬੇ ਨੂੰ ਲੋਕ ਕਹਿੰਦੇ ਨੇ ਬੈਠੇ ਬੈਠੇ ਵੀ ਚੱਲ ਯਾਰ ਅੱਜ ਲੱਸੀ ਵਾਲੇ ਢਾਬੇ 'ਤੇ ਜਾਂਦੇ ਹਾਂ, ਵੀ ਸਫ਼ਰ ਕਰਦਾ ਬੰਦੇ ਦਾ ਇਹਦਾ ਮੁੱਕ ਜਾਂਦਾ ਸੀ ਵੀ ਚਮਕੀਲੇ ਦੀ ਰੀਲ ਲਾ ਲਾ ਦਿੱਲੀ ਪਤਾ ਹੀ ਨਹੀਂ ਕਦ ਆ ਜਾਂਦੀ ਸੀ। ਰਸ ਹੀ ਵੱਧ ਸੀ ਗੀਤਾਂ ਦੇ ਵਿੱਚ।
ਹਾਂ, ਤੇ ਰਾਈਆਂ ਸਾਹਿਬ ਇੱਕ ਗੱਲ ਹੋਰ ਹੈ ਨਾਲ ਦੀ ਨਾਲ ਹੀ, ਕਿਉਂਕਿ ਜਿੰਨੀ ਗਹਿਰਾਈ ਤੱਕ ਤੁਸੀਂ ਉਹਦੇ ਨਾਲ ਰਹੇ ਹੋ ਜਾਂ ਦੇਖਿਆ ਪਛਾਣਿਆ ਬੰਦੇ ਨੂੰ, ਤੇ ਅੱਜ ਦੀ ਲੱਚਰਤਾ ਤੇ ਉਹ ਗੀਤਾਂ ਨੂੰ ਜਿਹੜੇ ਕੁਝ ਕੁ ਲੋਕਾਂ ਨੇ ਜਿਹੜੀ ਲੱਚਰਤਾ ਕਿਹਾ ਸੀ, ਉਹਦੇ ਵਿੱਚ ਤੁਸੀਂ ਕੀ ਫਰਕ ਸਮਝਦੇ ਹੋ ਵੀ ਅੱਜ ਲੱਚਰਤਾ ਆਈ ਆ ਪੂਰੇ ਪੰਜਾਬ ਦੇ ਵਿੱਚ ਕਿੱਦਾਂ ਦਾ ਜਿਹੜਾ ਮਤਲਬ ਮਾਹੌਲ ਬਣਿਆ ਪਿਆ ਹੈ ਨਾ, ਲੋਕੀ ਰੀਲਾਂ ਕਿੱਦਾਂ ਦੀਆਂ ਬਣਾ ਬਣਾ ਕੇ ਪਾਈ ਜਾ ਰਹੇ ਆ, ਉਹ ਲੱਚਰਤਾ ਸੀ ਕਿ ਆਹ ਲੱਚਰਤਾ ਹੈ?
ਹਾਂਜੀ ਮਹਾਰਾਜ, ਲੱਚਰਤਾ ਬਾਰੇ ਗੱਲ ਕੀਤੀ ਹੈ ਜੀ ਇਹਨਾਂ ਨੇ। ਲੱਚਰਤਾ ਇਹ ਆ ਵੀ ਜਦੋਂ ਚਮਕੀਲੇ ਤੋਂ ਪਹਿਲਾਂ, ਅੱਜ ਤੋਂ ਚਾਲੀ ਸਾਲ ਪਹਿਲਾਂ ਗੀਤ ਜਿਹੜੇ ਲੋਕਾਂ ਨੇ ਗਾ ਘੁੰਗਰੂਆਂ ਵਾਲਾ, ਟੋਲੀ ਆਉਂਦੀ ਛੜਿਆਂ ਦੀ, ਮੈਂ ਬਹੁਤਾ ਨਹੀਂ ਕੁਝ ਕਰਦਾ ਕਿਉਂਕਿ ਬਹੁਤ ਕੁਛ ਆ ਮੇਰੇ ਕੋਲੇ ਬੋਲਣ ਨੂੰ, ਬਹੁਤ ਕੁਛ ਆ, ਪਰ ਮੈਂ ਤੁਹਾਨੂੰ ਹੁਣ ਇੱਕ ਗੱਲ ਕਹਿਣਾ ਵੀ ਚਮਕੀਲੇ ਨਾਲੋਂ ਪਹਿਲਾਂ ਲੱਚਰ, ਚਮਕੀਲੇ ਨਾਲੋਂ ਬਹੁਤਾ ਲੱਚਰ ਹੈ ਗਾਇਕਾਂ ਨੇ ਗਾਇਆ, ਪਰ ਲੱਚਰਤਾ ਦਾ ਠੱਪਾ ਬਾਈ ਚਮਕੀਲੇ ਉੱਤੇ ਲਾਇਆ।
ਕੋਈ ਗੱਲ ਨਹੀਂ, ਤੁਸੀਂ ਮੋਟਾ ਮੋਟਾ ਇਸ ਵਾਰ ਕਰੋ, ਇੱਕ ਫੇਰ ਕਰਾਂਗੇ। ਹੂੰ ਹੂੰ ਹੂੰ
ਤਵੇ ਪੁਰਾਣੇ ਸੁਣ ਕੇ ਦੇਖੋ, ਜੇ ਨਾ ਤੁਹਾਡਾ ਮਨ ਰੋਇਆ ਗਾਇਆ, ਫਿਰ ਕੇਦੀਪ ਨੇ ਬਾਈ ਕੀ ਠੰਡਾ ਗਾਇਆ।
ਵਾਹ, ਹੂੰ ਹੂੰ ਹੂੰ
ਤਵੇ ਪੁਰਾਣੇ ਸੁਣ ਕੇ ਦੇਖੋ ਕਿੱਦਾਂ ਧਰ ਕੇ ਤਲੀ ਤੇ ਖੰਡ ਚੱਟ ਲਈ, ਕਹੀਂ ਤੂੰ ਲੱਗੇ ਮੇਰੇ ਬਾਪੂ ਵਰਗਾ, ਲੋਕੀ ਕਹਿਣਗੇ ਬੁੜੇ ਨੇ ਰੰਨ ਪੱਟ ਲਈ।
ਹੂੰ ਵਾਹ ਜੀ ਵਾਹ। ਹੂੰ ਹੂੰ
ਇਹ ਬਾਈ ਜੀ ਲੱਚਰ ਨਹੀਂ, ਮਤਲਬ ਹੋਰ ਕੁਛ ਵੀ ਗੀਤਾਂ ਦੇ ਵਿੱਚ ਬਹੁਤ ਨੇ, ਮੈਂ ਤੁਹਾਨੂੰ ਇੱਕ ਇੱਕ ਅੰਤਰਾ ਹੀ ਦਊਂ ਇਹਨਾਂ ਗਾਉਣ ਵਾਲੇ ਦਾ।
ਹਾਂ ਬਿਲਕੁਲ ਬਿਲਕੁਲ।
ਵੀ ਜੇ ਚਮਕੀਲੇ ਨੇ ਗਰਮ ਗਾਇਆ, ਫਿਰ ਦੀਦਾਰ ਸੰਧੂ ਨੇ ਕੀ ਠੰਡਾ ਗਾਇਆ।
ਹੂੰ ਹੂੰ
ਤਵੇ ਸਰਾਣੇ ਪ- ਤਵੇ ਪੁਰਾਣੇ ਸੁਣ ਕੇ ਦੇਖੋ ਕਿੱਦਾਂ ਦਿਲ ਦਿੰਦਾ ਦੁਹਾਈ ਆ, ਕਹਿੰਦਾ ਲੋਕ ਪੁੱਛਣ ਪਏ ਮੈਨੂੰ ਬੀਬੀ ਕਿਵੇਂ ਟਕਾਈ ਆ।
ਹੂੰ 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 ਹੂੰ
ਜੇ ਚਮਕੀਲੇ ਨੇ ਗਰਮ ਗਾਇਆ, ਫਿਰ ਮਾਣਕ ਨੇ ਕੀ ਠੰਡਾ ਗਾਇਆ।
ਹੂੰ ਹੂੰ
ਤਵੇ ਪੁਰਾਣੇ ਸੁਣ ਕੇ ਦੇਖੋ, ਐਦਾਂ ਲੱਗੂ ਜਿਵੇਂ ਖਾ ਲਈ ਜ਼ਹਿਰ ਦੀ ਪੁੜੀ, ਕਹਿੰਦੀ ਜੀਜਾ ਅੱਖੀਆਂ ਨਾ ਮਾਰ ਵੇ ਮੈਂ ਕੱਲ੍ਹ ਦੀ ਕੁੜੀ।
ਹੂੰ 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 ਹੂੰ
ਕਹਿੰਦਾ ਜੇ ਚਮਕੀਲੇ ਨੇ ਗਰਮ ਗਾਇਆ, ਫਿਰ ਮੁਹੰਮਦ ਸਦੀਕ ਨੇ ਕੀ ਠੰਡਾ ਗਾਇਆ।
ਹੂੰ ਹੂੰ
ਤਵੇ ਪੁਰਾਣੇ ਸੁਣ ਕੇ ਦੇਖੋ, ਵੱਜਣਗੇ ਸੀਨੇ ਤੀਰ, ਕੁੜਤੀ ਮਲਮਲ ਦੀ ਵਿੱਚ ਭਾਫਾਂ ਛੱਡੇ ਸਰੀਰ।
ਹੂੰ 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 ਹੂੰ
ਕਹਿੰਦਾ ਜੇ ਚਮਕੀਲੇ ਨੇ ਗਰਮ ਗਾਇਆ, ਫਿਰ ਹਰਚਰਨ ਗਰੇਵਾਲ ਨੇ ਕੀ ਠੰਡਾ ਗਾਇਆ।
ਹੂੰ ਹੂੰ
ਤਵੇ ਪੁਰਾਣੇ ਸੁਣ ਕੇ ਜੇ ਚਮਕੀਲੇ ਨੇ ਬਾਈ ਜੀ ਗਰਮ ਗਾਇਆ, ਜਾਂ ਆਪਾਂ ਲੋਕ ਮੰਨਦੇ ਹਾਂ ਵੀ ਗਰਮ ਗਾਇਆ, ਪਰ ਉਹਦੇ ਦੋ ਚਾਰ ਗੀਤ ਸੀਗੇ, ਬਾਕੀ ਜਿਹੜਾ ਇਹਨਾਂ ਲੋਕਾਂ ਨੇ ਗਾਏ ਨੇ ਉਹ ਮੈਂ ਤੁਹਾਨੂੰ ਦਸ ਦਸ ਗੀਤ ਇੱਕ ਇੱਕ ਕਲਾਕਾਰ ਦੇ ਸੁਣਾ ਸਕਦਾ, ਪਰ ਹੁਣ ਟਾਈਮ ਸੀਮਤ ਆ, ਆਪਾਂ ਉਨੀ ਗੱਲ ਕਰਾਂਗੇ।
ਹੂੰ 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 ਹਾਂਜੀ ਹਾਂਜੀ
ਇਹਨਾਂ ਕਲਾਕਾਰਾਂ ਦੇ ਨਾਲ ਜਾ ਕੇ ਬੰਦੇ ਨੇ, ਚਮਕੀਲੇ ਨੇ ਸੰਗਤ ਕਰਕੇ ਇਹਨਾਂ ਦੀ, ਇਹਨਾਂ ਨੂੰ ਦੇਖ ਦੇਖ ਇਹਨਾਂ ਵਰਗਾ ਹੀ ਗਾਉਣ ਦੀ ਕੋਸ਼ਿਸ਼ ਕੀਤੀ ਆ। ਕੋਈ ਉਹਨੇ ਵੱਧ ਨਹੀਂ ਗਾਇਆ, ਸਾਰਿਆਂ ਨੇ ਗਾਏ ਨੇ। ਆਪਾਂ ਜੇ ਨਿਚੋੜ ਕੱਢेंगे ਤਾਂ ਚਮਕੀਲਾ ਤਾਂ ਪਹਿਲੇ ਡੰਡੇ 'ਤੇ ਵੀ ਨਹੀਂ ਚੜ੍ਹਿਆ ਜਿਹੜੀ ਇਹ ਪੌੜੀ ਇਹਨਾਂ ਲੋਕਾਂ ਨੇ ਚੜ੍ਹੇ ਨੇ।
ਇਹਨਾਂ ਨੇ ਜਿੱਦਾਂ ਦਾ
ਹਾਂਜੀ, ਤੇ ਕਹਿੰਦਾ ਵੀ ਇਸ ਰੰਗਲੀ ਦੁਨੀਆ ਉੱਤੇ ਨਾ ਬਾਈ ਮੁੜ ਚਮਕੀਲਾ ਆਉਣਾ, ਅਮਰਜੋਤ ਚਮਕੀਲੇ ਵਰਗਾ ਕੀ ਕਿਸੇ ਨੇ ਗਾਉਣਾ।
ਹੂੰ ਹੂੰ
ਤਵੇ ਸੁਣ ਕੇ ਪੁਰਾਣੇ ਪਤਾ ਲੱਗਦਾ ਗਾਇਕਾਂ ਦੀ ਸਮਝਦਾਰੀ ਦਾ।
ਹੂੰ ਹੂੰ
ਕਹਿੰਦਾ ਝੰਡਾ ਜੱਟ ਨੇ ਗਿਆਰਾਂ ਵਜੇ ਗੱਡਤਾ ਆਪਣੀ ਕਬੀਲਦਾਰੀ ਦਾ।
ਹੂੰ
ਮੇਰਾ ਕਹਿਣ ਦਾ ਮਤਲਬ ਆ ਬਾਈ ਜੀ, ਚਮਕੀਲੇ ਨਾਲੋਂ ਜ਼ਿਆਦਾ ਲੱਚਰ ਹੈ ਗਾਇਕਾਂ ਨੇ ਗਾਇਆ, ਪਰ ਚਮਕੀਲੇ ਧਾਰਮਿਕ ਗੀਤਾਂ ਵਿੱਚ ਵੀ ਨਾਂ ਚਮਕਾਇਆ।
ਹੂੰ ਹੂੰ
ਅਰਾਈਆਂ ਵਾਲੇ ਇੱਟ ਖੂਹ ਦੀ ਚਮਕੀਲਾ ਲਾ ਗਿਆ ਚਵਾਰੇ, ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੁਆਰੇ।
ਹੂੰ ਵਾਹ ਜੀ ਵਾਹ। ਸਰਹੰਦ ਦੀ ਵਾਹ ਜੀ, ਕਿਆ ਬਾਤ ਹੈ। ਦੇਖੋ, ਜਿੰਨਾ ਮਟੀਰੀਅਲ ਤੁਹਾਡੇ ਕੋਲ ਹੈ, ਮੈਂ ਵਾਰ-ਵਾਰ ਗੱਲ ਸਰੋਤਿਓ ਜ਼ਰੂਰ ਰਿਪੀਟ ਕਰਾਂਗਾ ਵੀ ਇੰਨਾ ਖਜ਼ਾਨਾ ਕਿਸੇ ਦੇ ਵੱਸ ਦੀ ਗੱਲ ਨਹੀਂ ਵੀ ਮੈਂ ਆਪਣੇ ਅੰਦਰ ਇਕੱਠਾ ਕਰਕੇ ਰੱਖ ਲਾਂ। ਉਹ ਮੂੰਹ ਜ਼ੁਬਾਨੀ ਬਿਲਕੁਲ ਯਾਦ। ਔਰ ਚਮਕੀਲਾ ਸਾਹਿਬ ਦੀ ਗੱਲ ਹੀ ਚੱਲ ਰਹੀ ਹੈ ਜੀ ਹੁਣ। ਬੜੇ ਕਲਾਕਾਰ ਨੇ, ਜਦੋਂ ਉਹਨਾਂ ਦੀ ਆ ਵਰਸੀ ਹੋਈ ਹੈ ਅਤੇ ਉੱਥੇ ਘੱਟੋ ਘੱਟ ਵੀ ਪੰਦਰਾਂ ਕੁ ਜਾਣੇ ਤਾਂ ਮੈਂ ਹੀ ਦੇਖੇ ਜਿਹਨਾਂ ਨਾਲ ਗੱਲ ਕਰੀਏ, ਤੁਸੀਂ ਕੌਣ ਜੀ? ਮੈਂ ਚਮਕੀਲੇ ਦਾ ਸ਼ਾਗਿਰਦ ਹਾਂ ਜੀ। ਉਹਨਾਂ ਨੇ ਵੀ ਨਾਲ ਚਮਕੀਲਾ ਲਾਇਆ ਹੋਇਆ ਸਾਰਿਆਂ ਨੇ। ਅਤੇ ਇਹ ਵਾਕਿਆ ਹੀ ਇਸ ਤਰ੍ਹਾਂ ਸੀ ਵੀ ਉਹਨੇ ਇੰਨੇ ਚੇਲੇ ਬਣਾ ਕੇ ਛੱਡ ਦਿੱਤੇ ਪਿੱਛੇ ਵੀ ਜਿਹੜਾ ਮਰਜ਼ੀ ਨਾਂ ਲਾਈ ਜਾਂਦਾ ਚਮਕੀਲਾ ਚਮਕੀਲਾ।
ਦੇਖੋ ਜੀ, ਇਹ ਤਾਂ ਹੈਗੀ ਵੀ ਚਮਕੀਲੇ ਦੇ ਮਰਨ ਤੋਂ ਬਾਅਦ ਚਮਕੀਲੇ ਦੇ ਗੀਤ ਮਤਲਬ ਉ- ਉੱਭਰਦੇ ਗੀਤ ਸੀਗੇ ਸਾਰੇ, ਉਹਨਾਂ ਨੂੰ ਲੋਕ ਸੁਣਦੇ ਹੀ ਵੱਧ ਸੀ। ਜਿਵੇਂ ਸਕੂਲ ਦੇ ਵਿੱਚ ਹੁਣ ਪੜ੍ਹਾਈ ਦੇ ਵਿੱਚ ਵੀ ਟੀਚਰ ਮਤਲਬ ਜਵਾਕਾਂ ਨੂੰ ਖੜ੍ਹਾ ਕਰ ਲੈਂਦੇ ਵੀ ਚਮਕੀਲੇ ਦਾ ਗੀਤ ਸੁਣਾ। ਟਰੱਕਾਂ ਵਾਲੇ ਆਪਦੇ ਸ਼ਾਗਿਰਦਾਂ ਨੂੰ, ਜਿਹੜੇ ਵੀ ਹੁੰਦੇ ਸੀ ਕੰਡਕਟਰਾਂ ਨੂੰ, ਸਾਰੇ ਚਮਕੀਲਾ ਚਮਕੀਲਾ ਹੋਈ ਪਈ ਤੀ। ਉਹਦੀ ਆਪਾਂ ਕੀ ਗੱਲਾਂ ਕਰਨੀਆਂ, ਉਹ ਚਮਕੀਲਾ ਤਾਂ ਇੱਕ ਮੀਲ ਪੱਥਰ ਅਲੱਗ ਗੱਡ ਕੇ ਗਿਆ।
ਮੀਲ ਪੱਥਰ, ਮੀਲ ਪੱਥਰ ਸੀ। ਬਾਕੀ ਚਲੋ ਹੁਣ ਟੋਪਿਕ ਥੋੜ੍ਹਾ ਜਿਹਾ ਆਪਾਂ ਹੋਰ ਚੇਂਜ ਕਰੀਏ। ਜਿਵੇਂ ਪਾਲੀ ਭਾਜੀ ਨੇ ਜਾਂ ਇੱਦਾਂ ਦੇ ਕੁਝ ਹੋਰ ਗਾਇਕ ਨੇ ਸੰਦੀਲੇ ਵਰਗੇ, ਇਹਨਾਂ ਦੀ ਇੱਕ ਰਫਤਾਰ ਦੇਖੀ ਆ ਕਿ ਇੱਕ ਦਾਇਰੇ ਦੇ ਵਿੱਚ ਹੀ ਚੱਲ ਰਹੇ ਆ। ਹੋ ਸਕਦਾ ਕਿਸੇ ਟਾਈਮ ਸਟਾਰਟਿੰਗ ਦੇ ਵਿੱਚ, ਮੈਨੂੰ ਸ਼ਾਇਦ ਮੈਂ ਸੁਣਿਆ ਸੀ ਕਿਤੇ ਵੀ ਪਾਲੀ ਭਾਜੀ ਦੀ ਸਟਾਰਟਿੰਗ ਵੀ ਕੁਝ ਇੱਦਾਂ ਦੀ ਸੀ ਗਰਮ, ਪਰ ਬਾਅਦ ਦੇ ਵਿੱਚ ਉਹਨੇ ਉਹ ਚੀਜ਼ ਨੂੰ ਢਾਲ ਕੇ ਇੱਕ ਵੱਖਰਾ ਜਿਹੜਾ ਦਾਇਰਾ ਉਹ ਕਾਇਮ ਕਰ ਲਿਆ। ਇਹ ਵਾਕਿਆ ਸਹੀ ਹੈ?
ਬਿਲਕੁਲ ਬਿਲਕੁਲ ਠੀਕ ਆ ਜੀ। ਪਾਲੀ ਦੇ ਗੀਤ ਬਹੁਤ ਨੇ ਜਿਹੜੇ ਇੱਦਾਂ ਦੇ ਆਪਾਂ ਨਜ਼ਰ ਵੀ ਨਹੀਂ ਕਰ ਸਕਦੇ ਹੈਗੇ ਲੋਕਾਂ ਦੀ ਮੂੰਹ ਨਾਲ ਬੋਲਣ ਵੀ ਉਹ ਆਪਾਂ ਸੰਕੋਚ ਕਰਾਂਗੇ। ਬਹੁਤ ਗੀਤ ਨੇ ਉਹਨਾਂ ਦੇ, ਜਿਵੇਂ ਉਹਨਾਂ ਦਾ ਗੀਤ ਇੱਕ ਇਹ ਆ, ਮਲਾਈ ਵਾਂਗੂ ਚੱਟ ਜਾਣਗੇ ਚੇਲੇ ਸਾਧ ਦੇ ਮਲਾਈਆਂ ਖਾਣੇ, ਇਹ ਕੋਈ ਥੋੜ੍ਹੀ ਮੋਟੀ ਗੱਲ ਆ? ਮਤਲਬ ਕਿੰਨਾ ਕੁ ਇੱਥੇ ਬੈਠ ਕੇ ਚਾਹੇ ਸਾਰੀ ਦਿਹਾੜੀ ਲੱਗੇ ਰਹੋ ਆਪਾਂ।
ਨਹੀਂ, ਪਰ ਬਾਅਦ ਦੇ ਵਿੱਚ ਮੈਨੂੰ ਇੰਨਾ ਵੀ ਸੁਣਨ ਵਿੱਚ ਆਇਆ ਸੀ ਵੀ ਬਾਅਦ ਦੇ ਵਿੱਚ ਉਹਨਾਂ ਨੇ ਯਕਦਮ ਆਪਣੇ ਆਪ ਨੂੰ ਢਾਲ ਲਿਆ ਵੀ ਉਹ ਜਿਹੜੇ ਗੀਤਾਂ ਤੋਂ ਕਿਨਾਰਾ ਕਰ ਗਏ।
ਇਹ ਬਹੁਤ ਵਧੀਆ ਗੱਲ ਕੀਤੀ ਆ, ਪਾਲੀ ਦਾ ਅੱਜ ਨਾਂ ਆ ਇਹਨਾਂ ਗੱਲਾਂ ਦੇ ਵਿੱਚ, ਭੈਣ ਭਾਈਆਂ ਦੇ ਮਾਵਾਂ ਭੈਣਾਂ ਦੇ ਗੀਤ ਜਿਹੜੇ ਉਹ ਗਾ ਰਿਹਾ। ਇਹ ਤਬਦੀਲੀ ਤਬਦੀਲੀ ਜਿਹੜੀ ਆਈ ਆ ਮਹਾਰਾਜ ਕੰਨੀਓ ਆਈ ਆ ਉਹਨਾਂ ਨੂੰ, ਨਹੀਂ ਤਾਂ ਪਹਿਲੇ
ਮਤਲਬ ਸਾਰਾ ਸਾਰ ਹਾਂ ਹਾਂ, ਕਿਉਂਕਿ ਸਾਰੇ ਗੀਤ ਮੈਂ ਇੱਕ ਤੋਂ ਇੱਕ ਸੁਣਦਾ ਅਤੇ ਮੈਨੂੰ ਇਉਂ ਲੱਗਦਾ ਹੁੰਦਾ ਵੀ ਇਹ ਬਾ ਸਾਰਾ ਪਰਿਵਾਰ ਬਹਿ ਕੇ ਚੌਂਕੜੀ ਮਾਰ ਕੇ ਸੁਣ ਸਕਦਾ, ਉਹਦੇ ਵਿੱਚ ਕੋਈ ਇੱਦਾਂ ਦਾ ਕੋਈ ਸ਼ਬਦ ਹੀ ਹੈ ਨਹੀਂ ਹੁਣ।
ਨਹੀਂ। ਪਾਲੀ ਦਾ ਤਾਂ ਜੀ ਨੈੱਟ 'ਤੇ ਦੇਖੋ ਜਿਹੜੇ ਉਹ ਗੀਤ ਗਾ ਰਿਹਾ ਸੱਭਿਆਚਾਰ, ਅੱਜ ਤਾਂ ਉਹਦਾ ਨਾਂ ਆ, ਚੰਗੇ ਚੰਗੇ ਕਲਾਕਾਰਾਂ ਨੂੰ ਉਹਨੇ ਕੱਟ ਮਾਰਿਆ। ਬਹੁਤ ਉਹਦੀ ਆਵਾਜ਼ ਦੇ ਵਿੱਚ ਵੀ ਤਬਦੀਲੀ ਬਹੁਤ ਆਈ ਹੈ, ਹੁਣ ਤਾਂ ਸੁਰਤ ਵਾਲੀ ਬਹੁਤ ਵਧੀਆ ਉਹਦੇ ਕੋਲੇ।
ਹੂੰ
ਇੰਨੀ ਕੋਈ ਗੱਲ, ਪਾਲੀ ਤਾਂ ਪਾਲੀ ਹੋਈ ਆ। ਮੈਂ ਜਾਣੀ ਲਿਖਿਆ ਸੀਗਾ ਵੀ ਗਾਉਂਦਾ ਦੇਤ ਵਾਲੀ ਆ ਪਾਲੀ, ਆਉਂਦੀ ਭੈਣਾਂ ਦੇ ਮੂੰਹ 'ਤੇ ਲਾਲੀ, ਪਰ ਮੈਂ ਜਾਣਾ ਗੱਲ ਉਸਦੇ ਦਿਲ ਦੇ ਅੰਦਰ ਦੀ।
ਹੂੰ ਵਾਹ ਜੀ।
ਕਹਿੰਦਾ ਕੀ ਕਰਾਂ ਕਰਤਾਰੋ ਗੱਡੀ ਛੇ ਸਿਲੰਡਰ ਦੀ। ਇਹ ਵੀ ਪਾਲੀ ਉਹਨਾਂ ਦੇ ਗੀਤ ਨੇ ਜੀ, ਸੁਰਿੰਦਰ ਸਿੰਦੇ ਨੇ ਗਾਇਆ, ਸੁਰਿੰਦਰ ਸੋਨੀਆ ਨੇ ਗਾਇਆ ਹੋਇਆ ਇਹ ਗੀਤ ਛਿਹੱਤਰ ਦੇ ਵਿੱਚ।
ਅਤੇ ਮੈਨੂੰ ਲੱਗਦਾ ਜਿੱਥੋਂ ਤੱਕ ਮੈਨੂੰ ਪਤਾ, ਮਾੜੀ ਜਿਹੀ ਮੈਂ ਚਲੋ ਕਿਤੇ ਜ਼ਿਆਦਾ ਪੂਰਾ ਕਲੀਅਰ ਨਹੀਂ ਆ ਗੱਲ ਮੈਂ ਕਹਿ ਸਕਦਾ, ਸਿੰਦੇ ਭਾਜੀ ਨੇ ਵੀ ਕਿਤੇ ਨਾ ਕਿਤੇ ਇਹਨਾਂ ਦੇ ਕਾਫੀ ਗੀਤ ਗਾਏ ਆ।
ਸਿੰਦੇ ਨੇ ਬ- ਸਿੰਦੇ ਨੇ ਬਹੁਤ ਗੀਤ ਗਾਇਆ ਜੀ, ਮੈਨੂੰ ਰੱਖ ਲੈ ਕੈਲੰਡਰ ਯਾਰਾ, ਤੂੰ ਲੰਮਿਆਂ ਰੂਟਾਂ 'ਤੇ, ਹੋਰ ਵੀ ਗੀਤ ਨੇ ਕਿੰਨੇ, ਚਾਹੇ ਸਾਰੀ ਦਿਹਾੜੀ ਸੁਣੀ ਚਲੋ। ਪਾਲੀ ਦੇ ਗੀਤ ਸਿੰਦੇ ਨੇ ਬਹੁਤ ਗਾਏ ਨੇ, ਬਹੁਤ ਹੀ ਗੀਤ ਗਾਏ ਨੇ। ਪਾਲੀ ਬਹੁਤ ਅੱਛਾ ਕਲਾਕਾਰ ਆ, ਪਰ ਉਹਨੇ ਜਿਹੜੀ ਚੇਂਜਿੰਗ ਕੀਤੀ ਆ ਉਹ ਬਹੁਤ ਵਧੀਆ, ਉਹਨੂੰ ਲੇਬਲ ਮਿਲਿਆ। ਉਹ ਨਹੀਂ ਤਾਂ ਪਤਾ ਨਹੀਂ ਵਿਚਾਰੇ ਨੂੰ ਕਿਹੜਾ ਲੇਬਲ ਮਿਲਣਾ ਸੀ ਜਿੱਥੋਂ ਸਟਾਰਟਿੰਗ ਕਰੀ ਸੀ ਉਹਨੇ ਬਹੁਤ।
ਆ ਜਿੱਦਾਂ ਬਾਪੂ ਜੱਸੋਵਾਲ ਨੇ ਜਿਹੜਾ ਇੱਕ ਪਲੇਟਫਾਰਮ ਬਣਿਆ ਸੀ ਪ੍ਰੋਫੈਸਰ ਮੋਹਨ ਸਿੰਘ ਮੇਲੇ ਦਾ, ਅਤੇ ਉਹ ਕਈਆਂ ਕਲਾਕਾਰਾਂ ਤੋਂ ਮੈਂ ਹੁਣ ਵੀ ਸੁਣਦਾ ਉਹਨਾਂ ਦੀ ਜ਼ਬਾਨ ਦੇ ਵਿੱਚੋਂ ਹੀ ਵੀ ਜੇ ਇੱਦਾਂ ਦਾ ਕੋਈ ਪਲੇਟਫਾਰਮ ਨਾ ਹੁੰਦਾ ਤਾਂ ਹੋ ਸਕਦਾ ਅਸੀਂ ਕਲਾਕਾਰ ਬਣਦੇ ਕਿ ਜਾਂ ਕਿਹੜੀ ਫੀਲਡ ਵਿੱਚ ਜਾਂਦੇ, ਕੀ ਕੰਮ ਕਾਰ ਕਰਦੇ, ਵੀ ਇਹ ਇੱਦਾਂ ਦੀ ਵੀ ਕੋਈ ਗੱਲ ਹੈਗੀ ਹੈ?
ਇਹ ਜਿਹੜਾ ਜੱਸੋਵਾਲ ਸਾਹਿਬ ਦਾ ਜੀ ਗੱਲ ਆ ਵੀ ਉਹ ਪਹਿਲਾਂ ਐਮ ਪੀ ਸੀਗੇ,
ਹਾਂਜੀ,
ਕਾਂਗਰਸ ਦੇ ਲੀਡਰ ਸੀ।
ਹੂੰ
ਉਹਨਾਂ ਨੂੰ ਪਤਾ ਨਹੀਂ ਕੀ ਇਹ ਦਿਮਾਗ 'ਚ ਆਇਆ, ਉਹਨਾਂ ਦੀ ਯਾਰੀ ਦੋਸਤੀ ਸੀਗੀ ਪ੍ਰੋਫੈਸਰ ਮੋਹਨ ਸਿੰਘ ਨਾਲ।
ਹੂੰ ਮੋਹਨ ਸਿੰਘ।
ਉਹ ਕਦੇ ਹਾਸੇ ਮਜ਼ਾਕ 'ਚ ਉਹਨਾਂ ਦੀ, ਪਹਿਲਾਂ ਆਪਾਂ ਤਾਂ ਉਹਨਾਂ ਨੂੰ ਗੱਲਾਂ ਨੂੰ ਨਹੀਂ ਜਾਣਦੇ, ਕਦੇ ਗੱਲ ਹੋਈ ਹੋਣੀ ਵੀ ਤੂੰ ਮੈਨੂੰ ਯਾਦ ਕਰਿਆ ਕਰੇਂਗਾ, ਉਹ ਕਹਿੰਦੇ ਸੀ ਵੀ ਵੀ ਤੇਰਾ ਮੈਂ ਮੇਲਾ ਲਵਾਇਆ ਕਰੂੰ।
ਹੂੰ
ਲਓ ਮੈਂ ਮੇਲੇ 'ਤੇ ਨਾ ਮੈਨੂੰ ਪ੍ਰੋਫੈਸਰ ਜੀ ਮੋਹਨ ਸਿੰਘ ਇਹ ਜੱਸੋਵਾਲ ਜੀ ਕਹਿੰਦੇ ਵੀ ਤੂੰ ਮੇਰਾ ਗੀਤ ਬਣਾ।
ਹੂੰ
ਮੈਂ ਕਿਹਾ ਵੀ ਚਲੋ ਆਪਾਂ ਬਣਾ ਦਿੰਦੇ ਹਾਂ ਗੀਤ। ਅਸੀਂ ਬੈਠੇ ਜੀ, ਦਾਰੂ ਦੂਰੂ ਪੀਂਦੇ ਸੀ।
ਹੂੰ
ਮੈਂ ਕਿਹਾ ਬਈ ਲੁਧਿਆਣਾ ਸ਼ਹਿਰ ਹੈ ਮਿੱਤਰੋ ਕਲਾਕਾਰਾਂ ਦੀ ਮੰਡੀ, ਕਦਰਦਾਨ ਬਥੇਰੇ ਗਾਇਕਾਂ ਦੇ ਪਰ ਜੱਸੋਵਾਲ ਦੀ ਝੰਡੀ।
ਹੂੰ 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 ਵਾਹ ਜੀ ਵਾਹ।
ਛੱਡ ਕੇ ਸਿਆਸਤ ਜੱਟ ਨੇ ਪਾ ਲਈ ਕਲਾ ਦੇ ਨਾਲ ਪ੍ਰੀਤ, ਪ੍ਰੋਫੈਸਰ ਮੋਹਨ ਸਿੰਘ ਦਾ ਮੇਲਾ ਲਾਉਣ ਦੀ ਜੱਟ ਨਵੀਂ ਚਲਾ ਗਿਆ ਰੀਤ।
ਹੂੰ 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 ਰੀਤ, ਵਾਹ।
ਬਾਈ ਕਰ ਗਿਆ ਕਮਾਲ ਜਗਦੇਵ ਜੱਸੋਵਾਲ, ਚਾਰੇ ਪਾਸੇ ਕਲਾਕਾਰ ਪਾਉਂਦੇ ਫਿਰਦੇ ਧਮਾਲ।
ਹੂੰ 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 ਹੂੰ
ਨਾ ਹੀ ਮੰਗਦਾ ਕਿਸੇ ਤੋਂ ਪੈਸਾ ਧੇਲਾ, ਵੀ ਹਰ ਸਾਲ ਲੱਗਿਆ ਕਰੂ ਮੋਹਨ ਸਿੰਘ ਦਾ ਮੇਲਾ।
ਹੂੰ ਵਾਹ ਜੀ ਵਾਹ, ਕਿਆ ਬਾਤ।
ਬਾਜੀਗਰ ਦੇਖੋ ਕਿਵੇਂ ਬਾਜੀਆਂ ਨੇ ਪਾਉਂਦੇ, ਦੂਜੇ ਪਾਸੇ ਦੇਖੋ ਭੰਡ ਕਿਵੇਂ ਟੋਟਕੇ ਸੁਣਾਉਂਦੇ।
ਹੂੰ ਹਾਂ
ਗੱਤਕਾ ਪਾਰਟੀ ਵੀ ਆਈ ਪੂਰੀ ਕਰਕੇ ਚੜ੍ਹਾਈ, ਕਲਾਕਾਰ ਨਾ ਕੋਈ ਦਿਸੇ ਇੱਥੇ ਵਿਹਲਾ, ਵੀ ਹਰ ਸਾਲ ਲੱਗਿਆ ਕਰੂ ਮੋਹਨ ਸਿੰਘ ਦਾ ਮੇਲਾ।
ਹੂੰ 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 ਹੂੰ
ਢਾਡੀਆਂ ਨੇ ਬਾਰਾਂ ਗਾ ਕੇ ਲਾਤੀਆਂ ਬਹਾਰਾਂ ਨੇ, ਦੂਜੇ ਪਾਸੇ ਨੱਚ ਨੱਚ ਮੇਲਾ ਲੁੱਟਿਆ ਨਚਾਰਾਂ ਨੇ।
ਉਹ ਵਾਹ ਜੀ ਵਾਹ। ਹੂੰ
ਢੋਲੀ ਢੋਲ ਨੇ ਵਜਾਉਂਦੇ, ਬੋਲੀ ਉੱਤੇ ਬੋਲੀ ਪਾਉਂਦੇ, ਘਰੇ ਰਿਹਾ ਨਾ ਕੋਈ ਮੁੰਡਾ ਅਲਬੇਲਾ, ਵੀ ਹਰ ਸਾਲ ਲੱਗਿਆ ਕਰੂ ਮੋਹਨ ਸਿੰਘ ਦਾ ਮੇਲਾ।
ਹੂੰ ਵਾਹ ਜੀ। ਹੂੰ ਹੂੰ
ਸਾਰੇ ਮੇਲਿਆਂ ਦੇ ਵਿੱਚੋਂ ਇਹਦੀ ਵੱਖਰੀ ਹੈ ਸ਼ਾਨ, ਸਾਰੇ ਮੇਲਿਆਂ ਦੇ ਵਿੱਚੋਂ ਇਹਦੀ ਵੱਖਰੀ ਹੈ ਸ਼ਾਨ।
ਹੂੰ ਹਾਂ
ਸਮਾਜ ਸੇਵਕਾਂ ਦਾ ਇੱਥੇ ਬੜਾ ਹੁੰਦਾ ਸਨਮਾਨ, ਸਾਰੇ ਗਾਉਣ ਵਾਲੇ ਆਉਂਦੇ, ਬੜਾ ਚਿੱਤ ਪਰਚਾਉਂਦੇ, ਪਤਾ ਲੱਗਦਾ ਨਹੀਂ ਕੌਣ ਗੁਰੂ ਚੇਲਾ, ਵੀ ਹਰ ਸਾਲ ਲੱਗਿਆ ਕਰੂ ਮੋਹਨ ਸਿੰਘ ਦਾ ਮੇਲਾ।
ਹੂੰ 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 ਹੂੰ
ਰਹੇ ਕਰਦਾ ਦੁਆਵਾਂ ਪ੍ਰਗਟ ਗਰੇਵਾਲ, ਰਹੇ ਕਰਦਾ ਦੁਆਵਾਂ ਪ੍ਰਗਟ ਗਰੇਵਾਲ, ਬਾਈ ਜੁਗੋ ਜੁਗ ਜੀਵੇ ਜਗਦੇਵ ਜੱਸੋਵਾਲ।
ਹਾਂ ਹੂੰ
ਖਾੜਾ ਖੁੱਲ੍ਹਾ ਹੈ ਲਵਾਉਂਦਾ, ਵੀਰਾ ਰਾਈਆਂ ਵਾਲਾ ਗਾਉਂਦਾ, ਛੱਡੂ ਨਿੰਮ ਉੱਤੇ ਚਾੜ੍ਹ ਕੇ ਕਰੇਲਾ, ਬਈ ਹਰ ਸਾਲ ਲੱਗਿਆ ਕਰੂ ਮੋਹਨ ਸਿੰਘ ਦਾ ਮੇਲਾ।
ਹੂੰ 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 ਵਾਹ ਜੀ ਵਾਹ ਜੀ ਵਾਹ।
ਗੁਰਭਜਨ ਗਿੱਲ ਨਿਰਮਲ ਜੌੜਾ ਕੇ ਕੇ ਬਾਵਾ, ਸਟੇਜ ਉੱਤੇ ਤਿੰਨੇ ਬੈਠੇ ਕਰੇ ਜਾਂਦੇ ਵਾਹ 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 ਵਾਹ।
ਹੂੰ ਵਾਹ ਵਾਹ।
ਚੜ੍ਹੀ ਬਿਨਾਂ ਪੀਤੇ ਲੋਰ, ਆਜੋ ਗਾਉਣਾ ਜਿਹਨੇ ਹੋਰ, ਬਾਈ ਹੋ ਗਿਆ ਏ ਬਹੁਤ ਕਬੀਲਾ, ਵੀ ਹਰ ਸਾਲ ਲੱਗਿਆ ਕਰੂ ਮੋਹਨ ਸਿੰਘ ਦਾ ਮੇਲਾ।
ਹੂੰ ਵਾਹ ਜੀ ਵਾਹ ਜੀ ਵਾਹ ਵਾਹ। ਆਹ ਦੇਖ ਲਓ ਜੀ, ਸੂਈ ਦੇ ਨੱਕੇ 'ਚੋਂ ਪਰੋ ਕੇ ਆਹ ਚੀਜ਼ਾਂ ਕੋਲ ਵਸਾਈ ਬੈਠਾ ਮੇਰਾ ਉਸਤਾਦ। ਮੈਂ ਤਾਂ ਉਸਤਾਦ ਕਹਿੰਦਾ ਹੁੰਦਾ ਇਹਨਾਂ ਨੂੰ। ਮੈਂ ਰਾਈਆਂ ਵਾਲਾ ਤਾਂ ਕਦੀ ਕਦੀ ਕਹਿੰਦਾ, ਉਹ ਵੀ ਚੱਲ ਇੰਟਰਵਿਊ ਚੱਲਦੀ ਹੈ ਅਤੇ ਅੱਜ ਮੈਨੂੰ ਕਹਿਣਾ ਪਊਗਾ, ਨਹੀਂ ਤਾਂ ਮੇਰੇ ਉਸਤਾਦ ਜੀ ਕਾਫੀ ਟਾਈਮ ਤੋਂ ਚਲੋ ਮੇਰਾ ਮੇਲ ਮਿਲਾਪ ਹੈ ਅਤੇ ਚਲੋ ਬਿਮਾਰ ਹੋਣ ਕਰਕੇ ਜ਼ਿਆਦਾ ਇੱਧਰ ਉੱਧਰ ਨਹੀਂ ਕਿਤੇ ਬਾਹਰ ਨਿਕਲੇ। ਸੋ ਕਿੱਡਾ ਵੱਡਾ ਖਜ਼ਾਨਾ ਸਰੋਤਿਓ ਤੁਹਾਡੀ ਝੋਲੀ ਦੇ ਵਿੱਚ ਪਾਇਆ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨਾਲ ਇੱਕ ਇੰਟਰਵਿਊ ਦੁਬਾਰਾ ਕਰਨੀ ਹੈ। ਉਸ ਤੋਂ ਪਹਿਲਾਂ ਇੱਕ ਛੋਟਾ ਜਿਹਾ ਗੀਤ ਆਪਣਾ ਲਿਖਿਆ, ਛੋਟਾ ਜਿਹਾ ਸਥਾਈ ਅੰਤਰਾ ਸਾਡੇ ਨਾਲ ਸਾਂਝਾ ਕਰੋ। ਜੇ ਧਾਰਮਿਕ ਆ ਤਾਂ ਬਹੁਤ ਵਧੀਆ, ਜੇ ਸੱਭਿਆਚਾਰਕ ਆ ਤਾਂ ਉਹੀ ਕਰ ਕਰ ਦਿਓ।
ਚਮਕੀਲੇ ਦਾ ਹੀ ਕਰ ਦਿੰਦੇ ਹਾਂ।
ਹੋ ਜੰਮਿਆ ਜੱਗ ਤੇ ਗਾਇਕ ਰੰਗੀਲਾ, ਦੁੱਗਰੀ ਪਿੰਡ ਦੇ ਵਿੱਚ ਚਮਕੀਲਾ।
ਹੂੰ ਵਾਹ ਜੀ ਵਾਹ।
ਉਹਨੂੰ ਮਹਿਸਮਪੁਰ ਪਿੰਡ ਮਾਰ ਗਏ ਬੰਦੇ ਬੇਦਰਦੀ।
ਹੂੰ
ਰਹੂ ਤੈਨੂੰ ਚਮਕੀਲਿਆ ਦੁਨੀਆ ਚੇਤੇ ਕਰਦੀ, ਬਈ ਰਹੂ ਤੈਨੂੰ ਚਮਕੀਲਿਆ ਦੁਨੀਆ ਚੇਤੇ ਕਰਦੀ।
ਤੇ ਕਰਦੀ। ਵਾਹ ਜੀ ਵਾਹ। ਹੂੰ
ਮਾਂ ਕਰਤਾਰ ਕੌਰ ਪਿਓ ਹਰੀ ਸਿੰਘ ਦੀ ਘਰ ਖੁਸ਼ੀਆਂ ਆਈਆਂ।
ਹੂੰ
ਮਾਂ ਕਰਤਾਰ ਕੌਰ ਪਿਓ ਹਰੀ ਸਿੰਘ ਘਰ ਖੁਸ਼ੀਆਂ ਆਈਆਂ।
ਵਾਹ ਜੀ,
ਧਨੀ ਰਾਮ ਜਦ ਜੰਮਿਆ ਲੋਕੀ ਦੇਣ ਵਧਾਈਆਂ।
ਵਧਾਈਆਂ। ਵਾਹ।
ਕਹਿੰਦੇ ਵੱਡਾ ਹੋ ਕੇ ਬੱਚਾ ਧੋਊ ਗਰੀਬੀ ਕਰਦੀ, ਬਈ ਰਹੂ ਤੈਨੂੰ ਚਮਕੀਲੇ ਦੁਨੀਆ ਚੇਤੇ ਕਰਦੀ।
ਹੂੰ ਕਰਦੀ।
ਤੂੰ ਲਿਖ ਲਿਖ ਆਪੇ ਗੀਤ ਗਾਉਣ ਦਾ ਕਰਿਆ ਹੀਲਾ, ਤੇਰਾ ਸਨਮੁਖ ਸਿੰਘ ਆਜ਼ਾਦ ਨੇ ਨਾਂ ਰੱਖਤਾ ਚਮਕੀਲਾ।
ਹੂੰ ਹੂੰ
ਤੂੰ ਗੁਰੂ ਸਿੰਦੇ ਨੂੰ ਧਾਰ ਕੇ ਕਰ ਲਈ ਸ਼ਾਗਿਰਦੀ, ਬਈ ਰਹੂ ਤੈਨੂੰ ਚਮਕੀਲਿਆ ਦੁਨੀਆ ਚੇਤੇ ਕਰਦੀ।
ਹੂੰ ਵਾਹ ਜੀ ਵਾਹ।
ਤੈਂ ਟਕੂਏ ਤੇ ਟਕੂਆ ਖੜ ਕੇ ਗੀਤ ਨਾਲ ਕਰੀ ਚੜ੍ਹਾਈ, ਬਾਪੂ ਸਾਡਾ ਗੁੰਮ ਹੋ ਗਿਆ ਪਾ ਦਿੱਤੀ ਦੁਹਾਈ।
ਵਾਹ ਜੀ ਵਾਹ। ਹੂੰ
ਨਾਲ ਤੇਰੇ ਸੁਰਿੰਦਰ ਸੋਨੀਆ ਕੀਤੀ ਹਮਦਰਦੀ, ਬਈ ਰਹੂ ਤੈਨੂੰ ਚਮਕੀਲਿਆ ਦੁਨੀਆ ਚੇਤੇ ਕਰਦੀ।
ਵਾਹ ਜੀ ਵਾਹ। ਇਹ ਕਰਦੀ। ਵਾਹ ਜੀ।
ਓ ਤੂੰ ਗੋਰੇ ਲੱਕ ਨੂੰ ਐਸੀ ਗੋਲ ਗਲੁੰਡੀ ਪਾਈ, ਗੜਬੇ ਵਰਗੀ ਰੰਨ ਨੇ ਲੱਕ ਦੀ ਮਿਣਤੀ ਕਰਵਾਈ।
ਹੂੰ ਹੂੰ
ਤੂੰ ਗੰਢ ਧੁੱਪ ਕਰ ਲਈ ਅਮਰ ਜੋਤ ਨਾਲ ਉਮਰਾਂ ਭਰਦੀ, ਰਹੂ ਤੈਨੂੰ ਚਮਕੀਲਿਆ ਦੁਨੀਆ ਚੇਤੇ ਕਰਦੀ, ਬਈ ਰਹੂ ਤੈਨੂੰ ਚਮਕੀਲਿਆ ਦੁਨੀਆ ਚੇਤੇ ਕਰਦੀ।
ਵਾਹ ਜੀ ਵਾਹ।
ਆਓ ਤੂੰ ਲਾ ਲਾ ਖਾੜੇ ਪਿੰਡਾਂ ਦੇ ਵਿੱਚ ਭੜਥੂ ਪਾਇਆ, ਤੇਰਾ ਮਾਰਕੀਟ ਵਿੱਚ ਹਰ ਇੱਕ ਗਾਣਾ ਚੜ੍ਹਦਾ ਆਇਆ।
ਹੂੰ ਹੂੰ
ਤੇਰੇ ਸੁਣ ਦੋ ਗਾਣੇ ਗਰਮ ਨਰਮ ਤਪਦੀ ਹਿੱਕ ਠਰਦੀ, ਉਹ ਰਹੂ ਤੈਨੂੰ ਚਮਕੀਲਿਆ ਦੁਨੀਆ ਚੇਤੇ ਕਰਦੀ।
ਹੂੰ
ਆ ਰਾਈਆਂ ਵਾਲਾ ਹੱਥ ਜੋੜ ਕੇ ਕਰਦਾ ਅਰਜ਼ੋਈ, ਸਵਰਗਾਂ ਚੋਂ ਚਮਕੀਲੇ ਨੂੰ ਰੱਬ ਦੇਵੇ ਢੋਈ।
ਵਾਹ ਜੀ ਵਾਹ। ਹੂੰ
ਪਿੰਡ ਮਹਿਸਮਪੁਰ ਨੂੰ ਲੱਗ ਗਈ ਕਾਲਖ ਉਮਰਾਂ ਭਰਦੀ, ਰਹੂ ਤੈਨੂੰ ਚਮਕੀਲਿਆ ਦੁਨੀਆ ਚੇਤੇ ਕਰਦੀ, ਬਈ ਰਹੂ ਤੈਨੂੰ ਚਮਕੀਲਿਆ ਦੁਨੀਆ ਚੇਤੇ ਕਰਦੀ।
ਰਾਈਆਂ ਸਾਹਿਬ, ਤੁਹਾਡੇ ਗੀਤ 'ਚੋਂ ਇੱਕ ਹੋਰ ਗੱਲ ਆ ਗਈ ਵੀ ਅਸੀਂ ਲੋਕ ਜਦੋਂ ਸਾਨੂੰ ਪਤਾ ਉਹ ਜੋੜੀ ਇਕੱਠੀ, ਸ਼ਹਾਦਤਾਂ ਵੀ ਪਾਈਆਂ ਉਹਨਾਂ ਨੇ, ਇਕੱਠਿਆਂ ਪਾਈਆਂ, ਅਸੀਂ ਇੱਕ ਪਾਸਾ ਹੀ ਲੈ ਕੇ ਚੱਲ ਗਏ, ਹੈ ਨਾ? ਇੰਨੀ ਲੰਬੀ ਸਾਡੀ ਇੰਟਰਵਿਊ ਹੋ ਗਈ ਪਰ ਅਸੀਂ ਇੱਕ ਪਾਸਾ ਹੀ ਲੈ ਕੇ ਚੱਲ ਗਏ। ਚਲੋ ਮਾਫੀ ਚਾਹੁੰਦੇ ਹਾਂ।
ਬੀਬੀ ਬਾਰੇ, ਅਮਰਜੋਤ ਬਾਰੇ ਵੀ ਕੋਈ ਗੱਲ ਜ਼ਰੂਰ ਸਾਂਝੀ ਕਰੋ। ਇਹਨਾਂ ਦਾ ਇਹਨਾਂ ਦਾ ਕਿਵੇਂ ਮੇਲ ਸਮੇਲ ਹੋਇਆ?
ਅਮਰਜੋਤ
ਉਹ ਪਹਿਲੇ ਗਾਉਂਦੀ ਸੀ ਜਾਂ ਕਿੱਦਾਂ ਇਹਨਾਂ ਦਾ ਸਿਸਟਮ ਬਣਿਆ?
ਨਹੀਂ, ਚਲੋ ਇਸ ਗੱਲ ਤੱਕ ਆਪਾਂ ਨਹੀਂ ਸੀ ਬੰਦੇ। ਜਿਹੜਾ ਜਿਹੜਾ ਅਮਰਜੋਤ ਦਾ ਪਹਿਲਾਂ ਸੋਨੀਆ ਨੇ ਗੀਤ ਗਾਏ ਨਾ, ਜਦੋਂ ਚਾਰੇ ਹੀ ਅੱਠ ਗੀਤ ਗਾਏ ਸੋਨੀਆ ਨੇ, ਉਹਨਾਂ ਨੇ ਐਸੇ ਮੀਲ ਪੱਥਰ ਗੱਡ ਤੇ ਅੱਜ ਚਾਹੇ ਅਮਰਜੋਤ ਨੂੰ ਜਿੰਨਾ ਮਰਜ਼ੀ ਮਾਣ ਤਾਣ ਮਿਲਦਾ, ਪਰ ਜਿਹੜੇ ਉਹ ਗੀਤ ਨੇ ਅੱਠ, ਉਹ ਵੀ ਇੱਕ ਮੀਲ ਪੱਥਰ ਹੀ ਨੇ ਉਹਨਾਂ ਤੋਂ ਹੀ ਆ।
ਮੀਲ ਪੱਥਰ।
ਕਿਉਂਕਿ ਵੀ ਜਿਹਦੇ ਗਾਉਣ ਲੱਗ ਗਿਆ ਸੀ ਨਾ, ਅਸੀਂ ਤਾਂ ਕਿਹੜਾ ਨਾਲ ਰਹਿੰਦੇ ਸੀ, ਅਸੀਂ ਵੀ ਸੁਣਨ ਵਾਲਿਆਂ ਦੇ ਵਿੱਚ ਹੀ ਸੀਗੇ। ਇਹ ਜਿਹੜਾ ਇਹਨਾਂ ਦਾ ਸੈੱਟ ਸੀ ਬਹੁਤ ਵਧੀਆ ਬਣ ਗਿਆ ਸੀ। ਉਹ ਬਾਹਲੇ ਲੋਕਾਂ ਨੇ ਇੰਟਰਵਿਊ ਬਹੁਤ ਲੰਬੀ ਕੀਤੀ ਆ ਜੀ, ਸੁਰਿੰਦਰ ਸੋ ਸੁਰਿੰਦਰ ਸੋਨੀਆ ਨੂੰ ਲੈ ਕੇ ਨਹੀਂ ਗਿਆ, ਸਿੰਦਾ ਬਾਹਰ ਨਹੀਂ ਲੈ ਗਿਆ, ਗੁਲਸ਼ਨ ਕੋਮਲ ਨੂੰ ਲੈ ਗਿਆ। ਉਹ ਚਲੋ ਇਹਨਾਂ ਦੇ ਗੱਲ ਦੀ, ਆਪਾਂ ਕਿਹੜਾ ਮਾਰਕੀਟ ਦੇ ਬੰਦੇ ਸੀਗੇ। ਜਾਣੀ ਲੋਕ ਹੁਣ ਤਾਂ ਤੱਥ ਬਣਾਈ ਜਾਂਦੇ ਨੇ, ਕੋਈ ਝੂਠ ਬੋਲੀ ਜਾਂਦਾ, ਕੋਈ ਲੰਬੀ ਬਣਾ ਲੈਂਦਾ ਗੱਲ ਨੂੰ। ਆਪਾਂ ਵੀ ਜਿੰਨੀ ਮਰਜ਼ੀ ਲੰਬੀ ਬਣਾ ਲਈਏ, ਪਰ ਜਿੰਨਾ ਕੁ ਆਪਾਂ ਨੂੰ ਆਪਾਂ ਸਰੋਤਿਆਂ ਤੋਂ ਸੀਗੇ, ਪਿੰਡਾਂ ਵਾਲੇ ਬੰਦੇ ਸੁਣਦੇ ਸੀ, ਤਵੇ ਹੀ ਸੁਣਦੇ ਸੀ। ਇਹ ਜਦੋਂ ਚਮਕੀਲੇ ਦਾ ਸੱਠ ਰੁਪਈਏ ਦਿੰਦਾ ਸੀ, ਇਹ ਸੱਠ ਰੁਪਈਏ ਦਿੰਦਾ ਸੀ ਕਸ਼ਮੀਰੀ ਚਮਕੀਲੇ ਨੂੰ। ਜਦੋਂ ਚਮਕੀਲਾ ਗੁਰ ਗਿਆਨ ਬਹੁਤ ਸੀ ਉਹਨੂੰ ਆਪਣੇ ਆਪ 'ਚ ਹੀ, ਚਮਕੀਲੇ ਨੂੰ ਜੇ ਕੋਈ ਕਹੇ ਵੀ ਸਿੰਦੇ ਨੇ ਸੁਣਾਇਆ ਸਿਖਾਇਆ ਜਾਂ ਉਹਨੇ ਇਹ ਤੋਂ ਸਿੱਖਿਆ ਲਈ, ਉਹ ਸਿੱਖਿਆ ਸੁੱਖਣ ਵਾਲੀ ਗੱਲ ਨਹੀਂ। ਤੇਰਾਂ ਚੌਦਾਂ ਸਾਲ ਦਾ ਬੰਦਾ ਕਿਹੜਾ ਗੀਤ ਲਿਖਣ ਲੱਗ ਜਾਂਦਾ, ਨੱਕ 'ਚੋਂ ਚੂਹੇ ਨਹੀਂ ਕੱਢਣੇ ਆਉਂਦੇ ਹੈਗੇ, ਠੀਕ ਆ ਨਹੀਂ।
ਹੂੰ
ਉਹ ਤੇਰਾਂ ਸਾਲ ਦੀ ਉਮਰ ਦੇ ਵਿੱਚ ਚਮਕੀਲੇ ਨੇ ਗੀਤ ਲਿਖਤੇ ਸੀ, ਮੈਂ ਡਿੱਗੀ ਤਿਲਕ ਕੇ ਸਾਡੇ ਜੇਠ, ਸਤਾਈ ਸਾਲ ਦਾ ਤਾਂ ਪੂਰਾ ਹੋ ਗਿਆ ਉਹ, ਠੀਕ ਆ ਨਹੀਂ।
ਵਾਹ ਹੂੰ
ਇਹ ਜਦੋਂ ਜਿਹੜੀਆਂ ਇਹ ਗੱਲਾਂ ਨੇ, ਇਹ ਬੜੇ ਤੱਤ ਆ ਭਾਈ, ਉਹਨਾਂ ਦੇ ਨਾਲ ਜਿਹੜੇ ਜਾਣਦੇ ਸੀ ਉਹ ਜਾਣਦੇ ਨੇ। ਇਹ ਜਦੋਂ ਚਮਕੀਲੇ ਨੂੰ ਸੱਠ ਰੁਪਈਏ ਦਿੰਦੇ, ਸੱਠ ਬਹੁਤ ਸੀ ਉਹਨਾਂ ਦਿਨਾਂ 'ਚ।
ਉਹ ਟਾਈਮ ਦੀ ਗੱਲ।
ਹਾਂ, ਢਾਈ ਤਿੰਨ ਸੌ ਦੀ ਤਾਂ ਇਹ ਸਾਰੀ ਬੁਕਿੰਗ ਹੁੰਦੀ ਸੀ ਇਹਨਾਂ ਦੀ।
ਹਾਂ
ਸੱਠ ਰੁਪਈਏ ਦਿੰਦਾ ਸੀ ਕਸ਼ਮੀਰੀ। ਜਦੋਂ ਚਮਕੀਲੇ ਨੂੰ ਬਾਅਦ 'ਚ ਪਤਾ ਲੱਗਿਆ, ਕਿਉਂਕਿ ਟਕੂਆ ਟਕੂਆ ਗੀਤ ਨੇ
ਹੂੰ
ਰਿਕਾਰਡ ਤੋੜਤੇ ਸੀ ਸਾਰੀ। ਉਹ ਫਿਰ ਚਮਕੀਲੇ ਨੇ ਇਹਨਾਂ ਨੂੰ ਕਿਹਾ ਵੀ ਆਪਾਂ ਅੱਧੋ ਅੱਧ ਕਰਿਆ ਕਰੀਏ।
ਹੂੰ
ਖਾੜੇ ਵੀ ਬਹੁਤ ਪੈਣ ਲੱਗੇ ਸੀ ਇਹਨਾਂ ਨੂੰ, ਵੀ ਆਪਾਂ ਅੱਧੋ ਅੱਧ ਕਰਿਆ ਕਰੀਏ।
ਹੂੰ
ਉਹ ਕਸ਼ਮੀਰੀ ਥੋੜ੍ਹਾ ਜਿਹਾ ਬਦਮਾਸ਼ੀ ਟਾਈਪ ਬੰਦਾ ਸੀ, ਉਹ ਕਹਿੰਦਾ ਲੈ ਤੂੰ ਕੱਲ੍ਹ ਦਾ ਸੋਗਰਾ, ਤੇਰੇ ਨਾਲ ਅੱਧ ਕਾਹਦਾ, ਜਿਹੜੇ ਤੇਰੇ ਬਣਦੇ ਨੇ ਅਸੀਂ ਤੈਨੂੰ ਦਿੰਦੇ ਹਾਂ।
ਹੂੰ
ਇਹਨਾਂ ਦੀ ਕੁਛ ਕਸਮਾਨ ਜਿਹਾ ਪੈ ਗਿਆ ਵੀ ਚਮਕੀਲੇ ਦੇ ਗੀਤ ਚੱਲੇ ਬਹੁਤ ਸੀ ਉਹ ਅੱਠ ਸਾਰੇ, ਜਿੱਥੋਂ ਹੂਜਾ ਵਾਲਿਆਂ ਦਾ ਮਿਲਦਾ ਸੀ ਨਾ ਗੀਤ, ਅਸੀਂ ਵੀ ਖਰੀਦ ਕੇ ਲੈ ਕੇ ਆਏ ਹਾਂ।
ਹੂੰ
ਅਗਲਾ ਕਹਿੰਦਾ ਸੀ ਵੀ ਚਮਕੀਲੇ ਦਾ ਗੀਤ ਤਾਂ ਮਿਲੂ, ਦੋ ਤਵੇ ਨਾਲ ਖਰੀਦੋ।
ਹੂੰ
ਅਸੀਂ ਇੱਕ ਵਾਰੀ ਤਵਾ ਖਰੀਦਣ ਗਏ, ਸਾਨੂੰ ਇੱਕ ਤਾਂ ਮੁਖਤਿਆਰ ਅਦਲੀ ਵਾਲੇ ਦਾ ਤਵਾ ਦਿੱਤਾ ਉਹਨਾਂ ਨੇ, ਇੱਕ ਤਵਾ ਹੋਰ ਦਿੱਤਾ ਆਪਣੇ ਕਰਮਚੰਦ ਜਲੰਧਰੀ, ਕਰਮਚੰਦ ਜਲੰਧਰੀ ਦਾ ਅਤੇ ਰਜਿੰਦਰ ਰਾਜਨ ਦਾ।
ਹੂੰ
ਮੂੰਹ ਹਨੇਰੇ ਆ ਜਾਵੀਂ ਜਾਂ ਟੱਲ ਮੰਦਰਾਂ ਵਿੱਚ ਖੜਕੇ ਨੀ ਰਣਜੀਤ ਕੁਰੇ ਮਿਲ ਮਿੱਤਰਾਂ ਤੜਕੇ। ਜਾਣੀ ਉਹ ਚਮਕੀਲੇ ਨੇ ਜਿਹੜੀ ਉੱਥੇ ਹੋ ਗਈ ਸੀ ਗੱਲ, ਰਿਕਾਰਡਾਂ ਵਾਲੇ ਵੀ ਦੱਬਣ ਲੱਗ ਗਏ ਸੀ ਚਮਕੀਲੇ ਦਾ ਗੀਤ ਵੀ ਇਹਨੂੰ ਬਲੈਕ 'ਚ ਵੇਚਾਂਗੇ। ਕੰਪਨੀ ਵਾਲਿਆਂ ਨੂੰ ਵੀ ਪਤਾ ਲੱਗ ਗਿਆ ਜੀ ਇਹ ਗੱਲ ਦਾ।
ਮੈਂ ਮੇਰਾ ਇੱਥੇ ਮੇਰਾ ਇੱਥੇ ਇੱਕ ਜ਼ਿਕਰ ਆ, ਉਹ ਜ਼ਿਕਰ ਇਹ ਆ ਕਿ ਜਿਵੇਂ ਅਮਰਜੋਤ ਨਾਲ ਇਹਦਾ ਰਾਬਤਾ ਕਾਇਮ ਹੋਇਆ ਵੀ ਉਹ ਮਤਲਬ ਯਕਦਮ ਇੰਨੀ ਹਿੱਟ ਜੁੜੀ ਕਿਵੇਂ ਉਹਦੇ ਨਾਲ ਬਣ ਗਈ?
ਇਹ ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਦੱਸਦਾ।
ਉਹ ਪਹਿਲੇ ਕਿਤੇ ਗਾਉਂਦੀ ਸੀ ਜਾਂ ਕਿਵੇਂ ਸੀ ਉਹ?
ਨਹੀਂ ਨਹੀਂ, ਅਮਰਜੋਤ ਪਹਿਲਾਂ ਪਿਆਰਾ ਸਿੰਘ ਪੰਛੀ ਨਾਲ ਉਹਦਾ ਗੀਤ ਆਇਆ, ਫਿਰ ਉਹ ਮਾਣਕ ਨਾਲ ਲੱਗ ਗਈ। ਮਾਣਕ ਨਾਲ ਤਾਂ ਗੱਲਾਂ ਬਹੁਤ ਲੋਕ ਬਣਾਉਂਦੇ ਨੇ, ਉਹ ਸੱਚ ਸੱਚ ਵੀ ਹੋ ਸਕਦੀਆਂ, ਝੂਠ ਵੀ ਨੇ। ਆਪਾਂ ਕ- ਕਿਉਂਕਿ ਮਾਰਕੀਟ ਦੇ ਬੰਦੇ ਤਾਂ ਹੈ ਨਹੀਂ, ਜਿਹੜੇ ਨਾਲ ਰਹਿੰਦੇ ਸੀ ਉਹਨਾਂ ਨੂੰ ਪਤਾ ਇਹਨਾਂ ਗੱਲਾਂ ਬਾਰੇ। ਜਦੋਂ ਫਿਰ ਇਹ ਚਮਕੀਲੇ ਦਾ ਸੈੱਟ ਇਹ ਸੋਨੀਆ ਨਾਲ ਟੁੱਟ ਗਿਆ, ਜਿਹੜੇ ਮੋਗੇ ਵਾਲਾ ਚਵਾਰਾ ਸੀ ਉਹ ਮੋਗੇ ਦਾ ਬੰਦਾ ਸੀ ਮਾਰਕੀਟ। ਇਹਨਾਂ ਦੀ ਚਮਕੀਲੇ ਦੇ ਗੀਤ ਆਉਣ ਕਰਕੇ ਸੋਨੀਆ ਨਾਲ ਉਹ ਮੁੰਡਾ ਇਹਦੇ ਗੀਤਾਂ ਦਾ ਆਸ਼ਕ ਹੋ ਗਿਆ, ਕਿਉਂਕਿ ਜਿਹੜਾ ਚਵਾਰੇ ਸਾਰੇ ਉਹਦੇ ਸੀ। ਉਹ ਫਿਰ ਇਹਨੂੰ ਕਹਿੰਦੇ, ਚਮਕੀਲੇ ਨੂੰ ਉਹਦੇ ਨਾਲ ਗੱਲ ਕੀਤੀ ਜਾ ਕੇ ਵੀ ਅਸੀਂ ਚਮ ਚਬਾਰਾ ਲੈਣਾ। ਉਹ ਕਹਿੰਦਾ ਵੀ ਤੂੰ ਜੋ ਮਰਜ਼ੀ ਕਰ, ਤੈਨੂੰ ਚਬਾਰਾ ਦਿੱਤਾ। ਇਹਨਾਂ ਨੇ ਫਿਰ ਚਮਕੀਲੇ ਉਹਨਾਂ ਨੇ ਰਲ ਕੇ ਉਹਦਾ ਸਮਾਨ ਸਿੱਟਿਆ ਸੀਗਾ ਨਹਿਰ 'ਚ ਸੋਨੀਆ ਦਾ। ਜਿੱਦਣ ਸੋਨੀਆ ਦਾ ਸਮਾਨ ਸਿੱਟਿਆ, ਮੈਂ ਵੀ ਉੱਥੇ ਗਿਆ ਹੋਇਆ ਸੀ, ਸਾਨੂੰ ਕੋਈ ਮੁੰਡਾ ਲੈ ਗਿਆ ਸੀਗਾ, ਕਿਉਂਕਿ ਅਸੀਂ ਤਾਂ ਐਵੇਂ ਕਹੀ ਜਾਈਏ ਵੀ ਸਾਡੇ ਲਈ ਚਮਕੀਲੇ ਨਾਲ ਆੜੀ ਸੀ ਜਾਂ ਉਹ ਸੀ, ਕੋਈ ਗੱਲ ਨਹੀਂ ਸੀ ਇੱਦਾਂ ਦੀ। chamkila ਮੈਂ ਆਪਣੇ ਮੂੰਹ ਨਾਲ ਆਪਣੇ ਮੂੰਹ ਨਾਲ ਮਤਲਬ ਬੀੜੀ ਪੀਂਦਾ ਦੇਖਿਆ, ਕਹਿੰਦਾ।